ਮਾਮਲਾ ਦੇਰ ਰਾਤ ਸਰਕਾਰੀ ਹਸਪਤਾਲ ਮੋਗਾ ਦਾ ਹੈ, ਜਿੱਥੇ ਮਾਹੌਲ ਉਸ ਸਮੇਂ ਗਰਮਾ ਗਿਆ ਜਦੋਂ ਇੱਕ ਪਰਿਵਾਰ ਆਪਣੇ ਨਾਲ ਇੱਕ ਮਹਿਲਾ ਦੀ ਮ੍ਰਿਤਕ ਦੇਹ ਲੈ ਕੇ ਸਰਕਾਰੀ ਹਸਪਤਾਲ ਪਹੁੰਚਿਆ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਦੁਆਰਾ ਉਹਨਾਂ ਨੂੰ ਰਸਤੇ ਦੇ ਵਿੱਚ ਰੋਕ ਲਿਆ ਗਿਆ ਅਤੇ ਉਸ ਵਕਤ ਗੱਡੀ ਦੇ ਵਿੱਚ ਮਹਿਲਾ ਤੋਂ ਇਲਾਵਾ ਉਸ ਦਾ ਪਤੀ ਅਤੇ ਉਸ ਦਾ ਬੇਟਾ ਮੌਜੂਦ ਸੀ ਅਤੇ ਉਹਨਾਂ ਦੀ ਤਲਾਸ਼ੀ ਲਈ ਗਈ ਅਤੇ ਨਾਲ ਹੀ ਨਜ਼ਦੀਕ ਚੌਂਕੀ ਸੀ, ਜਿੱਥੇ ਕਿ ਮਹਿਲਾ ਦੇ ਨਾਲ ਉਸ ਦੇ ਪਤੀ ਅਤੇ ਉਸ ਦੇ ਬੇਟੇ ਨੂੰ ਲਿਜਾਇਆ ਗਿਆ ਅਤੇ ਉੱਥੇ ਜਾ ਕੇ ਮਹਿਲਾ ਦੀ ਤਬੀਅਤ ਵਿਗੜਨੀ ਸ਼ੁਰੂ ਹੋ ਗਈ ਅਤੇ ਪੁਲਿਸ ਨੇ ਇਸ ਨੂੰ ਮਹਿਜ਼ ਇੱਕ ਡਰਾਮਾ ਦੱਸਿਆ ਅਤੇ ਜਦੋਂ ਤਬੀਅਤ ਜ਼ਿਆਦਾ ਵਿਗੜ ਗਈ ਤਾਂ ਪਰਿਵਾਰ ਨੇ ਉਸ ਮਹਿਲਾ ਨੂੰ ਨਿੱਜੀ ਹਸਪਤਾਲ ਦੇ ਵਿੱਚ ਲਿਆਂਦਾ, ਜਿੱਥੇ ਉਸ ਦਾ ਇਲਾਜ ਸ਼ੁਰੂ ਕੀਤਾ ਗਿਆ, ਪਰ ਜਿੱਥੇ ਪਰਿਵਾਰ ਦੇ ਮੁਤਾਬਕ ਉਸ ਮਹਿਲਾ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਉਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਉਸ ਮ੍ਰਿਤਕ ਮਹਿਲਾ ਦੀ ਦੇਹ ਨੂੰ ਸਰਕਾਰੀ ਹਸਪਤਾਲ ਮੋਗਾ ਦੇ ਵਿੱਚ ਲਿਆਂਦਾ ਅਤੇ ਉੱਥੇ ਜਾ ਕੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ।
उन पर पिस- पिस्टल तान दी थी।
हाँ, पिस्टल ऐसे शीशे पर कर कर कहते गाड़ी खोलो नहीं तो गोली मार देंगे।
ਕਿਹਨੇ ਤੁਹਾਨੂੰ ਕਿਸ ਨੇ ਤੁਹਾਨੂੰ
हमारे जो गुंडे रखे हुए हैं इन्हों ना किसी के वर्दी पाई। जे जे मैं जे हम नाम पूछे ना आपका नाम क्या, कहते गोली मार, ਚੁੱਪ ਕਰ ਜਾ, ਉੱਥੇ ਲੈ ਜਾਂਗੇ ਤੈਨੂੰ ਕਮਰੇ 'ਚ, ਚੁੱਪ ਕਰ ਜਾ।
ਕੀ ਕਿਹਨੇ ਗੁੰਡੇ ਪਾਲੇ?
ਆ ਜਿਹੜੇ ਭਗਵੰਤ ਮਾਨ ਆ, ਜਿਹੜੀ ਸਰਕਾਰ ਇਸੇ ਇਸੇ ਕੰਮ ਨੂੰ।
ਨਹੀਂ, ਆਪਣੇ ਮੰਮੀ ਡੈਡੀ ਨੂੰ ਥਾਣੇ ਲੈ ਗਏ ਸੀ?
ਹਾਂ, ਥਾਣੇ ਲੈ ਗਏ ਮੈਨੂੰ ਵੀ।
ਕਿਹੜਾ ਥਾਣਾ ਕਿਹੜਾ ਥਾਣਾ?
ਆਹ ਲੋਪੋ ਚੌਂਕੀ।
कितने कितनी उम्र है तुम्हारी?
मेरी तेरह साल।
क्या, किस क्लास में पढ़ते हो?
मैं सिक्स्थ क्लास में पढ़ता हूँ, school California public school Khukhrana Moga.
ਮਾ ਆਪਣੇ ਮਾਂ ਮੰਮੀ ਡੈਡੀ ਨੂੰ ਕਿਸ ਕੀ ਕਹਿ ਕੇ ਲੈ ਗਏ ਸੀ?
ਕਹਿੰਦੇ ਆ ਆ ਤੁਹਾਡੇ ਤਾਂ ਤ- ਤਿੰਨ ਚਾਰ ਸਵਾਲ ਪੁੱਛਣੇ ਆ, ਜਾਓ ਉੱਥੇ ਰਾਹ 'ਚ ਹੀ ਪੁੱਛ ਲੈਣੇ ਆ, ਬਾਅਦ ਚ ਤੁਹਾਨੂੰ ਛੱਡ ਦੇਣਾ, ਆਖੇ ਲੈਣ।
तो ये आप लोग कहाँ जा रहे थे?
हम जो हमारी मम्मा है उनके फ्रेंड थे लड़कियां, उनके घर पर जा रहे थे। उन्होंने हमारे राह एस एक्स फोर गाड़ी है, उसका नंबर है पी बी उनतीस एम इकतालीस चालीस। अब जाकर देख लो, लोपो चौकी में खड़ी है। उन्होंने बताया पैसे कल को ले आना, फ़ोन, बटुआ और गाड़ी अपनी ले जाना, हम आपको दे देंगे। ये नहीं पता वो कितने पैसे वाले। हमने मैं उसके पैरी हथ लगा रहा, हमको छोड़ दो, हमारी गाड़ी रख लो, हमारी गाड़ी रख लो, जितने की बेचती है बेच दो। कहते ਨਾ ਨਾ ਤੂੰ ਡਰਾਮੇ ਨਾ ਕਰ, ਤੈਨੂੰ ਤਾਂ ਅਸੀਂ ਦੱਸਦੇ ਹਾਂ। ਅਸੀਂ ਜਦੋਂ ਉੱਥੇ ਮੇਰੀ ਮੰਮਾ ਨੂੰ ਹਾਰਟ ਅਟੈਕ ਆ ਗਿਆ, ਬੋਲਣੋਂ ਹਟ ਕੇ, ਡਾਕਟਰ ਨੇ ਜਵਾਬ ਦਿੱਤਾ। ਡਾਕਟਰ ਕਹਿਣ ਲੱਗਿਆ ਕਿ ਤੁਸੀਂ ਲੈ ਜਾਓ, ਸੀਰੀਅਸ ਆ। ਇਹਨਾਂ ਨੇ ਫੇਰ ਨਹੀਂ ਘੰਟਾ ਹੱਥ ਲਾਇਆ। ਘੰਟਾ ਮੇਰੀ ਮੰਮਾ ਉੱਥੇ ਪਈ ਰਹੀ ਗਰਮੀ 'ਚ, ਉੱਥੇ ਪੱਖਾ, ਪਤਾ ਨਹੀਂ ਕਿੰਨੀ ਗਰਮੀ ਉੱਥੇ, ਮੇਰੇ ਤੋਂ ਨਾ ਖੜਿਆ ਜਾਵੇ ਪੰਜ ਮਿੰਟ, ਉੱਥੇ ਰੱਖੀ ਇਹਨਾਂ ਨੇ। ਉਹਨਾਂ ਨੂੰ ਹਾਰਟ ਅਟੈਕ ਆਇਆ ਕਿ ਕਹਿੰਦੇ ਲੈ ਜਾਓ ਲੈ ਜਾਓ, ਕੋਈ ਚੱਕਰ ਨਹੀਂ, ਇਹਨਾਂ ਨੂੰ ਲੈ ਜਾਓ, ਕੋਈ ਚੱਕਰ ਨਹੀਂ, ਸਾਡੇ ਤੋਂ ਹੀ ਅਸੀਂ ਤਾਂ ਪੁੱਛ ਪੁੱਛ। ਕਹਿੰਦੇ ਹਾਂਜੀ ਹਾਂਜੀ ਲੱਭਦੇ ਆ। ਅਗੇ ਕਹਿੰਦੇ ਤੇਰੀ ਤਾਂ ਕਰਦੇ ਆ ਸੇਵਾ, ਫੇਰ ਹੀ ਦੱਸੇਗਾ। ਸਾਰੀ ਗੱਡੀ ਪੱਟੀ, ਮੇਰੇ ਪਾਪਾ ਜੀ ਦੀ ਤਲਾਸ਼ੀ ਲਈ, ਮੇਰੀ ਲਈ, ਮੇਰੀ ਮੰਮੀ ਦੀ ਤਲਾਸ਼ੀ ਲਈ। ਜਦੋਂ ਲਈ ਤਲਾਸ਼ੀ, ਜਦੋਂ ਕਹਿੰਦੇ ਹਾਂ ਹਾਂ ਤੁਹਾਨੂੰ ਕੁੱਟਾਂਗੇ, ਤੁਸੀਂ ਤਾਂ ਹੀ ਦੱਸੋਗੇ, ਉਦੋਂ ਇਹਨਾਂ ਨੂੰ ਆ ਗਿਆ ਹਾਰਟ ਅਟੈਕ। ਆ ਕਹਿਣ ਲੱਗੇ ਹਾਂ ਮੈਨੂੰ ਹਸਪਤਾਲ ਲੈ ਜਾਓ ਆ। ਔਰ ਉਹ ਕਹਿੰਦੇ ਇੱਥੇ ਸਾਰੇ ਡਰਾਮੇ ਕਰਦੇ ਹੁੰਦੇ ਆ ਕੇ, ਡਰਾਮੇ ਹੁੰਦੇ ਆ ਇੱਥੇ ਸਾਰੇ, ਇੱਥੇ ਡਰਾਮੇ ਹੁੰਦੇ ਆ ਥਾਣਿਆਂ 'ਚ ਆ ਕੇ। ਮੈਂ ਕਿਹਾ ਕੋਈ ਨਹੀਂ ਪੁੱਤ, ਬਣਾਉ ਤੈਨੂੰ ਬੰਦੇ ਦਾ ਪੁੱਤ।
ਸਿਮਰਜੀਤ ਕੌਰ।
ਸਿਮਰਨ ਜੀ, ਅੱਜ ਤੁਸੀਂ ਹਸਪੀਟਲ ਖੜੇ ਹੋ, ਕਿਉਂ ਖੜੇ ਹੋ, ਕੀ ਕਾਰਨ ਜਿਹੜਾ ਲੋੜ ਪਈ?
ਮੇਰੇ ਮਤਲਬ ਵੀ ਸਿਸਟਰ ਸੀ ਅਤੇ ਮੇਰਾ ਦਿਓਰ ਸੀਗਾ ਅਤੇ ਮੇਰਾ ਬੇਟਾ ਸੀਗਾ। ਇਹ ਬੱਧਨੀ ਕਲਾਂ ਮਿਲਣ ਚ ਜਾ ਰਹੇ ਸੀਗੇ ਅਤੇ ਰਸਤੇ ਦੇ ਵਿੱਚ ਪਤਾ ਨਹੀਂ ਕੀ ਗੱਲ ਸੀਗੀ, ਮਤਲਬ ਪੁਲਿਸ ਨੇ ਇਹਨਾਂ ਨੂੰ ਮਤਲਬ ਘੇਰ ਲਿਆ ਹੈ ਨਾ।
ਜੀ।
ਸਿਵਲ ਵਰਦੀ ਸੀਗੇ, ਦੋ ਗੱਡੀਆਂ 'ਤੇ ਸੀਗੇ ਅਤੇ ਉਹਨਾਂ ਨੇ ਮਤਲਬ ਇਹਨਾਂ ਨੂੰ ਡਰਾਇਆ ਧਮਕਾਇਆ, ਚੌਂਕੀ ਲੈ ਗਏ, ਪ ਲੋਪੋ ਚੌਂਕੀ ਲੈ ਗਏ।
ਜੀ। ਕਿਉਂ ਡਰਾਇਆ ਧਮਕਾਇਆ, ਪਤਾ ਕੋਈ?
ਪਤਾ ਨਹੀਂ ਕੁਛ ਕਾਰਨ ਹੀ ਨਹੀਂ ਪਤਾ ਕਿਉਂ ਡਰਾਇਆ ਧਮਕਾਇਆ।
ਤੇ ਕੌਣ ਕੌਣ ਜਾਣੇ ਸੀ ਗੱਡੀ 'ਚ?
ਗੱਡੀ 'ਚ ਇਹ ਨਵਪ੍ਰੀਤ ਕੌਰ ਸੀ ਅਤੇ ਕੁਲ ਕੁਲਦੀਪ ਸਿੰਘ ਸੀ ਅਤੇ ਮੇਰਾ ਬੇਟਾ ਸਹਿਜਦੀਪ ਸਿੰਘ ਸੀ।
ਓਕੇ, ਉਦੋਂ ਬਾਅਦ 'ਚ ਕੀ ਹੋਇਆ?
ਹਾਂਜੀ। ਉਸ ਤੋਂ ਬਾਅਦ ਮਤਲਬ ਚੌਂਕੀ ਲੈ ਕੇ ਮੇਰੇ ਦਿਓਰ ਦੇ ਪਤਾ ਨਹੀਂ ਉਹਨਾਂ ਨੇ ਕੁੱਟਮਾਰ ਕੀਤੀ ਅਤੇ ਇਹਨਾਂ ਨੂੰ ਮਤਲਬ ਵੀ ਇਹਨੂੰ ਵੀ ਧਮਕਾਇਆ, ਨਵਪ੍ਰੀਤ ਦੇ ਪਿਸਟਲ ਲਾਇਆ ਉਹਨਾਂ ਨੇ। ਅਤੇ ਉਸ ਤੋਂ ਬਾਅਦ ਇਹਨੂੰ ਇਹਨੂੰ ਮਤਲਬ ਪ੍ਰੋਬਲਮ ਜਦੋਂ ਆਉਣ ਲੱਗ ਗਈ ਅਤੇ ਇਹਨੇ ਬਹੁਤ ਕਿਹਾ ਵੀ ਮੈਨੂੰ ਵੀ ਇੱਦਾਂ ਹੋ ਹੋਈ ਜਾਂਦਾ, ਵੀ ਮੇਰੇ ਦਿਲ ਨੂੰ ਕੁਛ ਹੋਈ ਜਾਂਦਾ। ਕਹਿੰਦੇ ਤੂੰ ਡਰਾਮੇ ਕਰਦੀ ਆ। ਅਤੇ ਉਸ ਤੋਂ ਬਾਅਦ ਬਸ ਉੱਥੋਂ ਲੈ ਆਏ ਅਸੀਂ, ਇਹ ਲੈ ਕੇ ਆਏ ਸੀ ਅਸੀਂ। ਇਹਦੇ ਮੇਰੇ ਮੇਰਾ ਬ੍ਰਦਰ ਸੀਗਾ, ਇਹਦਾ ਬ੍ਰਦਰ ਨਵਪ੍ਰੀਤ ਦਾ, ਉਹ ਲੈ ਆਇਆ ਇਹਨੂੰ ਉੱਥੋਂ। ਇੱਥੇ ਪਹਿਲਾਂ ਬੱਧਨੀ ਕਲਾਂ ਲੈ ਕੇ ਗਏ ਹੋਸਪਿਟਲ, ਉਹਨਾਂ ਨੇ ਮਤਲਬ ਜਵਾਬ ਦੇ ਦਿੱਤਾ। ਉਹ ਕਹਿੰਦੇ ਤੁਸੀਂ ਮੋਗੇ ਲੈ ਜਾਓ। ਮੋਗੇ ਹੋਸਪਿਟਲ ਇਹਨਾਂ ਦੀ ਸੰਤਾ ਰਾਏ ਮਿੱਤਲ ਦੇ ਡੈਥ ਹੋ ਗਈ ਹੈ।
ਤੁਹਾਡੀ ਸਿਸਟਰ ਬਿਮਾਰ ਸੀ ਜਾਂ ਕੋਈ ਵੈਸੇ?
ਨਾ ਨਾ, ਬਿਲਕੁਲ ਵੀ ਨਹੀਂ ਬਿਮਾਰ ਸੀਗੇ।
ਕੀ ਕਾਰਨ ਸਮਝਦੇ ਹੋ ਤੁਸੀਂ?
ਕਾਰਨ ਇਹ ਪੁਲਿਸ ਨੇ ਡਰਾਇਆ ਧਮਕਾਇਆ, ਉਹਨਾਂ ਦਾ ਡਰ ਨਾਲ ਹੀ ਇੱਦਾਂ ਹੋ ਗਿਆ ਉਹ।
ਹੁਣ ਕਿੱਦਾਂ ਦਾ ਇਨਸਾਫ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ, ਉਹ ਅਰੈਸਟ ਚਾਹੀਦੇ, ਉਹਨਾਂ 'ਤੇ ਪਰਚਾ ਹੋਣਾ ਚਾਹੀਦਾ।
ਕੌਣ ਲੋਕ?
ਹਾਂਜੀ।
ਕੌਣ ਲੋਕ ਅਰੈਸਟ ਹੋਣੇ ਚਾਹੀਦੇ ਆ?
ਉਹ ਪੁਲਿਸ ਵਾਲੇ ਜਿਨ੍ਹਾਂ ਨੇ ਧਮ ਧਮਕਾਇਆ ਇਹਨਾਂ ਨੂੰ, ਡਰਾਇਆ ਜਿਨ੍ਹਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਅਰੈਸਟ ਕੀਤਾ।
ਕੁਲਵੀਰ ਸਿੰਘ ਜੀ, ਤੁਸੀਂ ਮੋਗਾ ਹਸਪੀਟਲ ਖੜੇ ਹੋ, ਕਿਉਂ ਆਏ ਹੋ, ਕੀ ਕਾਰਨ ਆ?
ਇਹ ਜੀ ਮੇਰੀ ਭਰਜਾਈ ਸੀਗੀ ਨਵਪ੍ਰੀਤ ਕੌਰ ਤੇ ਮੇਰਾ ਬ੍ਰਦਰ ਸੀਗਾ ਤੇ ਨਾਲ ਮੇਰਾ ਬੇਟਾ ਸੀਗਾ ਜੀ।
ਜੀ। ਜੀ।
ਇਹ ਤਿੰਨੇ ਦੋਧਰ ਆਏ ਸੀ ਜੀ ਰਿਸ਼ਤੇਦਾਰੀ ਚ ਮਿਲਣ।
ਜੀ।
ਉੱਥੇ ਪੁਲਿਸ ਵਾਲੇ ਨੇ ਐ ਗੱਡੀ ਘੇਰ ਕੇ ਅਸਲੇ ਲਾਲੇ ਨਾਲ ਇਹਨਾਂ ਨੂੰ ਲੈ ਗਏ ਲੋਪੋ ਚੌਂਕੀ।
ਠੀਕ ਹੈ ਜੀ।
ਉੱਥੇ ਜਾ ਕੇ ਇਹਨਾਂ ਦੀ ਕੁੱਟਮਾਰ ਕਰਨ ਲੱਗ ਗਏ, ਅਸਲੇ ਵਗਾਏ ਤੇ ਉਹਨੂੰ ਉਹ ਉਹਨੂੰ ਦੌਰਾ ਪੈ ਗਿਆ, ਮੇਰੀ ਭਰਜਾਈ ਨੂੰ ਦੌਰਾ ਪੈ ਗਿਆ ਤੇ ਇਹ ਕਹਿੰਦੇ ਡਰਾਮੇ ਕਰਦੀ ਆ।
ਜੀ। ਜੀ।
ਉਸ ਤੋਂ ਬਾਅਦ ਉਹ ਡਾਕਟਰ ਸੱਦਿਆ, ਉਹ ਕਹਿੰਦਾ ਸੀ ਵੀ ਇਹ ਤਾਂ ਮੌਤ ਹੋ ਗਈ ਆ। ਫਿਰ ਇਹਨਾਂ ਨੇ ਦਬਾ ਦਾ ਬੰਦਾ ਸੱਦ ਕੇ ਤਿੰਨਾਂ ਨੂੰ ਦੇਤਾ ਵੀ ਲੈ ਜਾਓ ਡਾਕਟਰ ਦੇ। ਉੱਥੋਂ ਬੱਧਨੀ ਕਲਾਂ ਦਾ ਕੋਈ ਬੰਦਾ ਮੋਹਤਵਾਰ ਗਿਆ ਤੇ ਉਹ ਗੱਡੀ ਤੇ ਲੈ ਆਇਆ। ਉਧਰ ਸਾਨੂੰ ਪਿੰਡੋਂ ਫੋਨ ਕਰਤਾ, ਅਸੀਂ ਚਲੇ ਗਏ ਆ ਤੇ ਗੱਡੀ ਹਜੇ ਵੀ ਇਹਨਾਂ ਦੇ ਕਬਜ਼ੇ 'ਚ ਆ ਪੁਲਿਸ ਦੇ, ਗੱਡੀ ਬਟੂਆ ਲੋਪੋ ਵਾਲਿਆਂ ਦੇ, ਬੱਧਨੀ ਕਲਾਂ ਥਾਣੇ ਵਾਲਿਆਂ ਦੇ।
ਤੁਹਾਡੇ ਅਸਲਾ ਕਿਹਨਾਂ ਨੇ ਲਾਇਆ?
ਇਹ ਮੁਲਾਜ਼ਮਾਂ ਨੇ, ਬੱਧਨੀ ਵਾਲਿਆਂ ਨੇ।
ਕੌਣ ਮੁਲਾਜ਼ਮ ਸੀ, ਜਾਣਦੇ ਹੋ?
ਇੱਕ ਤਾਂ ਹਿੰਮਤ ਸਿੰਘ ਐਸਆਈ ਆ, ਇੱਕ ਪ੍ਰੀਤਮ ਸਿੰਘ ਆ, ਬਾਕੀ ਜਿਹੜਾ ਉੱਥੇ ਇੰਚਾਰਜ ਆ ਹੁਣ ਮੌਕੇ ਦਾ ਮੁੱਖ ਅਫਸਰ ਆ ਤੇ ਇੱਕ ਉਹ ਸੀ, ਉਹਦਾ ਮੈਂ ਨਾਂ ਨਹੀਂ ਜਾਣਦਾ।
ਜੀ। ਠੀਕ ਹੈ। ਅਧਿਕਾਰੀਆਂ ਨੂੰ ਤੁਸੀਂ ਦੱਸਿਆ ਇਹਦੇ ਬਾਰੇ?
ਹਾਂਜੀ, ਦੱਸ ਰਿਹਾ, ਐਸਐਸਪੀ ਸਾਹਿਬ ਨੂੰ ਵੀ ਦੱਸਤਾ ਸੀ।
ਹੁਣ ਕੀ ਹੋਇਆ?
ਹੁਣ ਲਾਸ਼ ਇੱਥੇ ਰੱਖ ਲਈ ਆ ਜੀ ਪੋਸਟਮਾਰਟਮ ਦੇ ਤੇ ਕਹਿੰਦੇ ਸੁਬਾਹ ਗੱਲ ਕਰਾਂਗੇ।
ਕਾਹਦੀ ਗੱਲ ਕਰਨੀ?
ਕਾਰਵਾਈ ਕਹਿੰਦੇ ਵੀ ਕਰਾਂਗੇ ਸੁਬਾਹ। ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
नहीं, एस
ਤੁਸੀਂ ਕਿੱਦਾਂ ਦਾ ਇਨਸਾਫ ਚਾਹੁੰਦੇ ਹੋ?
ਅਸੀਂ ਪਰਚਾ ਹੋਣਾ ਚਾਹੀਦਾ ਜੀ ਸਾਰਿਆਂ ਤੋਂ ਇਹਨਾਂ ਤੇ, ਮੁਲਾਜ਼ਮਾਂ ਤੇ ਜਿਨ੍ਹਾਂ ਨੇ ਮਾਰੀ ਆ।
ਕਿਹਨਾਂ ਤੇ?
नहीं, एस एस पी से आपने बात की है?
ਹਾਂ, ਕੀਤੀ, ਐਸਐਸਪੀ ਨੂੰ ਮਿਲ ਕੇ ਆਏ ਹਾਂ।
अच्छा, मिल के आए, वो क्या कह रहे हैं?
ਮਿਲ ਕੇ ਉਹਨਾਂ ਨੇ ਕਹਿੰਦੇ ਵੀ ਸਿਵਲ ਹਸਪੀਟਲ ਚੱਲੋ ਤੁਸੀਂ, ਉੱਥੇ ਸਾਡੀਆਂ ਟੀਮਾਂ ਆਉਂਦੀਆਂ ਤੇ ਹੁਣ ਆ ਰਹੇ ਮੁਲਾਜ਼ਮ ਕਹਿੰਦੇ।
हाँ। अच्छा।